ਅਕਾਲ ਤਖਤ ਸਾਹਿਬ ਦੇ ਪ੍ਰਭਾਵ ਕਰਕੇ ਕੋਈ ਸਟੈਪ ਨਹੀਂ ਚੁੱਕ ਸਕਿਆ। ਸੋ ਇਹ ਮਸਲਾ ਦੇਖੋ ਜੀ ਉਂਝ ਹੱਲ ਹੋਣਾ ਚਾਹੀਦਾ। ਹੁਣ ਇਹਦੇ ਤੇ ਜਦੋਂ ਜਥੇਦਾਰ ਰਘਵੀਰ ਸਿੰਘ ਜੀ ਆਉਂਦੇ ਨੇ ਵਿਦੇਸ਼ ਤੋਂ, ਉਹ ਕੀ ਸਟੈਂਡ ਲੈਂਦੇ ਨੇ, ਕੀ ਬੋਲਦੇ ਨੇ, ਇਹ ਦੇਖਣਾ ਹੋਵੇਗਾ ਜੀ।
ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਵਿਧਾਇਕ ਦਿੱਲੀ ਸੱਦੇ, ਫਿਰ ਗੱਲ ਕੀ ਹੋਈ ਉੱਥੇ?
ਉਹ ਤਾਂ ਜੀ ਗੱਲ ਕੀ ਹੋਣੀ ਸੀ ਗਿੱਲ ਸਾਹਿਬ, ਐਵੇਂ 93 MLA ਸੱਦ ਲਏ, ਮੰਤਰੀ, ਮੁੱਖ ਮੰਤਰੀ ਸਾਰੇ ਉੱਥੇ ਸੱਦ ਲਏ, ਘੱਟੋ ਘੱਟ 300-400 ਤੱਕ ਕਾਰ ਗਈ ਹੋਊ ਪੰਜਾਬ ਦੀ।
ਹੂੰ
ਤੇਲ ਪੰਜਾਬ ਦੇ ਖਜ਼ਾਨੇ ਚੋਂ ਹਜ਼ਾਰਾਂ ਦਾ ਪਾਣੀ ਵਾਂਗੂ ਵਹਿ ਗਿਆ ਹੋਣਾ, ਔਰ ਹਜ਼ਾਰਾਂ ਗਨਮੈਨ, ਸੈਂਕੜੇ ਅਫਸਰ, ਪ੍ਰਦੂਸ਼ਣ ਇਹਨਾਂ ਨੇ ਦਿੱਲੀ ਤੱਕ ਬੇਲੋੜਾ ਫੈਲਾਇਆ। ਗੱਲ ਕੀ ਸੀ, ਉਹ ਸਿਰਫ ਐਂ ਦੇਖਦਾ ਸੀ ਵੀ ਹਾਰ ਤੋਂ ਬਾਅਦ ਵੀ ਮੇਰੀ ਜਿਹੜੀ ਕਮਾਂਡ ਹੈ ਪਾਰਟੀ ਤੇ ਉਹ ਹੈਗੀ ਆ। ਹਾਰਨ ਦੇ ਬਾਵਜੂਦ ਪੰਜਾਬ ਦਾ ਮੁੱਖ ਮੰਤਰੀ, ਸਾਰੀ ਕੈਬਨਿਟ, ਸਾਰੇ MLA ਮੇਰੇ ਛੋਟੇ ਜਿਹੇ ਸੱਦੇ ਤੇ ਆਉਂਦੇ ਨੇ ਕਿ ਨਹੀਂ ਆਉਂਦੇ, ਇਹ ਦੇਖਣਾ ਸੀ। ਹੁਣ ਇਹ ਪਹਿਲਾਂ ਵੀ ਇਹ ਡਰਾਮੇ ਕਰਦਾ ਹੁੰਦਾ ਸੀਗਾ ਵੀ ਟ੍ਰੇਨ ਚੜ੍ਹ ਗਿਆ ਜੀ ਦਿੱਲੀ ਤੋਂ ਸੰਗਰੂਰ ਵਾਲੀ, ਔਰ ਫਿਰ ਸੰਗਰੂਰ ਜਾ ਕੇ ਉਤਰਿਆ।
ਹੂੰ
ਹੁਣ ਉਹ ਕੰਮ ਕਰ ਸਕਦਾ ਸੀ। ਕਿਉਂ ਐਵੇਂ ਪੰਜਾਬ ਦੀ 500-400 ਕਾਰ ਤੇ ਹਜ਼ਾਰਾਂ ਬੰਦਾ ਦਿੱਲੀ ਸੱਦਿਆ 10 ਮਿੰਟ ਖਾਤਰ, ਸਿਰਫ ਇਹ ਦਿਖਾਉਣ ਨੂੰ ਕਿ ਉਸੀ ਅੱਜ ਵੀ ਪਾਰਟੀ ਤੇ ਕਮਾਂਡ ਹੈ। ਉਹ ਇਹ ਤਾਂ ਚੈੱਕ ਕਰਦਾ ਸੀ ਜੀ। ਗੱਲ ਗੁੱਲ ਇਹਨੇ ਕੀ ਕਰਨੀ ਸੀ ਇੰਨੇ ਜਾਣਿਆਂ ਦੇ ਨਾਲ? ਨਾਲੇ ਜਦੋਂ ਐਡੀ ਵੱਡੀ ਹਾਰ ਹੋਈ ਹੋਵੇ ਵੀ ਜਿਹੜਾ ਵਿਅਕਤੀ ਪ੍ਰਧਾਨ ਮੰਤਰੀ ਬਣਨ ਦੇ ਸੁਪਨੇ ਲੈਂਦਾ ਹੋਵੇ, ਖੁਦ ਨੂੰ ਨਰਿੰਦਰ ਮੋਦੀ ਦੇ ਵਿਰੋਧੀ ਦੇ ਤੌਰ ਦੇ ਉੱਤੇ ਪੇਸ਼ ਕਰਦਾ ਹੋਵੇ ਤੇ MLA ਦੀ ਕੁਰਸੀ ਵੀ ਖੁੱਸ ਜੇ, ਉਸ ਤੋਂ ਬਾਅਦ ਫਿਰ ਕੁਛ ਦਿਨ ਤਾਂ ਸਥਿਤੀ ਹੈਗੀ ਜਿਹੜੀ ਉਸ ਰੂਪ ਦੀ ਆਉਂਦੀ ਨਹੀਂ।
ਹੂੰ
ਸੋ ਇਸ ਕਰਕੇ ਇਹ ਜਿੱਡੀ ਵੱਡੀ ਪੱਧਰ ਦੇ ਉੱਤੇ ਅੱਜ ਸੱਦੇ ਗਏ ਨੇ, ਇਹਨਾਂ ਨੂੰ ਸੋਚਣਾ ਚਾਹੀਦਾ। ਦੇਖੋ ਇਹ ਗਿੱਲ ਸਾਹਿਬ ਅੱਜ ਜਦੋਂ ਬੁਲਾਏ, ਦੱਸਦੇ ਨੇ ਵੀ 10-15 ਮਿੰਟ ਕੋਈ ਗੱਲ ਕੀਤੀ ਆ, ਉਹਦੇ 'ਚ ਵੀ ਕੋਈ ਖਾਸ ਗੱਲ ਨਹੀਂ ਕੀਤੀ। ਇਹੀ ਕਿਹਾ ਇਹਨਾਂ ਨੂੰ ਵੀ ਪੰਜਾਬ ਨੂੰ ਇੱਕ ਮਾਡਲ ਦੇ ਤੌਰ ਤੇ ਡਿਵੈਲਪ ਕਰੋ, ਪੰਜਾਬ ਦਾ ਮਾਡਲ ਆਪਾਂ ਲੈ ਕੇ ਚੱਲੋ, ਔਰ ਹੁਣ ਆਪਾਂ ਪੰਜਾਬ ਤੇ ਜ਼ੋਰ ਦਿਓ, ਇਕੱਠੇ ਰਹੋ। ਇਹ ਗੱਲਾਂ ਕੀਤੀਆਂ ਨੇ। ਹੋਰ ਕੋਈ ਠੋਸ ਗੱਲ, ਕੋਈ ਠੋਸ ਨੀਤੀ, ਕੋਈ ਠੋਸ ਏਜੰਡਾ ਉਸ ਮੀਟਿੰਗ ਦਾ ਨਹੀਂ ਸੀ। ਤਾਂ ਸੈਂਕੜੇ ਕਿਲੋਮੀਟਰ ਦੂਰ ਪੰਜਾਬ ਦੇ ਵਿਧਾਇਕਾਂ ਨੂੰ ਮੁੱਖ ਮੰਤਰੀ ਨੂੰ ਜ਼ਰੂਰੀ ਕੰਮ ਛੱਡ ਕੇ ਬੁਲਾਉਣਾ ਕੋਈ ਗੈਰ ਜਿਹੜਾ ਗਾ ਇਖਲਾਕੀ ਲੱਗਦਾ ਗਾ। ਸੋ ਇਹਦੇ ਤੇ ਹੁਣ ਇਹਨਾਂ ਨੂੰ ਸਟੈਂਡ ਲੈਣਾ ਚਾਹੀਦਾ ਜੀ ਅੱਗੇ ਤੋਂ। ਇਹ ਕਹਿਣ ਵੀ ਜੇ ਮੀਟਿੰਗ ਕਰਨੀ ਹੈ ਪਟਿਆਲੇ ਆ ਜਾਂ ਦਿੱਲੀ ਆ, ਅਸੀਂ ਨਹੀਂ ਆਉਂਦੇ। ਜੇ ਸਾਡੇ ਨਾਲ ਮੀਟਿੰਗ ਕਰਨੀ ਹੈ ਚੰਡੀਗੜ੍ਹ ਕਰ ਲਾ, ਲੁਧਿਆਣੇ ਕਰ ਲਾ, ਤੁਸੀਂ ਹੁਣ ਫ੍ਰੀ ਹੋ, ਤੁਸੀਂ ਆ ਜਾਓ। ਸੋ ਇਸ ਕਰਕੇ ਭਗਵੰਤ ਮਾਨ ਦੇ ਸਟੈਂਡ ਲੈਣ ਦਾ ਸਮਾਂ, ਅਦਰਵਾਈਜ਼ ਜਿਹੜੀ ਨੀਤੀ ਦੇ ਉੱਤੇ ਅਰਵਿੰਦ ਕੇਜਰੀਵਾਲ ਚੱਲ ਰਿਹਾ, ਦਿੱਲੀ ਇਹਨਾਂ ਦੇ ਹੱਥੋਂ ਗਈ, ਰਹਿਣਾ ਪੰਜਾਬ ਵੀ ਨਹੀਂ ਫਿਰ ਇਸ ਹਿਸਾਬ ਨਾਲ ਜੀ।
ਹੂੰ ਹੂੰ ਅੱਛਾ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਗਠਿਤ 7 ਮੈਂਬਰੀ ਕਮੇਟੀ ਸੀ, ਉਹਦਾ ਤਾਂ ਮੈਨੂੰ ਲੱਗਦਾ ਵਿੱਚ ਵਿਚਾਲੇ ਰੌਲਾ ਘਚੌਲਾ ਜਿਹਾ ਪੈ ਗਿਆ, ਉਹਨਾਂ ਦਾ ਕੁਛ ਨਹੀਂ ਕੱਢਣ ਪਾਉਣ ਨੂੰ ਉਹਨਾਂ ਕੋਲ।
ਹਾਂਜੀ, ਉਹਦਾ ਕੱਢਣ ਪਾਉਣ ਨੂੰ ਕੀ ਹੋਣਾ। ਇਹ ਹੁਣ ਅਕਾਲੀ ਦਲ ਕਹਿ ਰਿਹਾ 25 ਲੱਖ ਦੇ ਲਗਭਗ ਅਸੀਂ ਮੈਂਬਰਸ਼ਿਪ ਕਰ ਲਈ ਹੈ।
ਹੂੰ
ਹੁਣ ਇਹ ਜਿਹੜੀ ਮੈਂਬਰਸ਼ਿਪ ਕੀਤੀ ਹੈ, 7 ਮੈਂਬਰੀ ਕਮੇਟੀ ਦੀ ਕੋਈ ਭੂਮਿਕਾ ਨਹੀਂ ਹੈ।
ਹੂੰ
ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਾਰਜਕਾਰਨੀ ਹੈ ਉਹਦੀ ਅਗਵਾਈ ਦੇ ਵਿੱਚ ਕੀਤੀ ਗਈ ਹੈ। ਹੁਣ 7 ਮੈਂਬਰੀ ਕਮੇਟੀ ਦੀ ਮੀਟਿੰਗ ਵੀ ਬੁਲਾਈ ਗਈ ਸੀ। 7 ਮੈਂਬਰੀ ਕਮੇਟੀ ਦੇ ਵੱਲੋਂ ਇਹ ਕਿਹਾ ਵੀ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਬੁਲਾ ਕੇ ਪੁੱਛਿਆ ਜਾਊਗਾ ਕਿ ਤੁਸੀਂ ਮੈਂਬਰਸ਼ਿਪ ਆ ਜਿਹੜੀ ਇਸ ਹਿਸਾਬ ਦੇ ਨਾਲ ਕਿਵੇਂ ਕੀਤੀ। ਤਾਂ ਉਹ 'ਚ ਭੂੰਦੜ ਸਾਹਿਬ ਨੂੰ ਬੁਲਾਇਆ ਗਿਆ ਸੀ ਜੀ। ਉਧਰ ਅਚਾਨਕ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਬੇਟੀ ਦਾ ਵਿਆਹ ਸੀਗਾ ਦਿੱਲੀ ਦੇ ਵਿੱਚ, ਉਹਦੇ ਕਰਕੇ ਦੱਸਦੇ ਨੇ ਕਿ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਕਿਹਾ ਸੀ ਕਿ ਮੀਟਿੰਗ 12 ਫਰਵਰੀ ਤੋਂ ਬਾਅਦ ਪਾ ਲਓ ਤੇ ਮੈਂ ਵਿਆਹ 'ਚ ਬਿਜੀ ਹੋਊਂਗਾ। ਤੋ ਹੁਣ ਉਹਨਾਂ ਦੇ ਵਿਆਹ 'ਚ ਬਿਜੀ ਹੋਣ ਕਰਕੇ ਮੀਟਿੰਗ ਅੱਗੇ ਪਾਈ ਗਈ ਹੈ। ਲਗਭਗ 13 ਫਰਵਰੀ ਨੂੰ ਇਹ ਮੀਟਿੰਗ ਹੋਣ ਦੇ ਆਸਾਰ ਨੇ। ਉਹਦੇ 'ਚ ਹੁਣ ਕੀ ਨੀਤੀ ਬਣਦੀ ਹੈ, ਜਿਹੜੀ ਮੈਂਬਰਸ਼ਿਪ ਫਾਰਮ ਭਰੇ ਗਏ, ਪਰਚੀਆਂ ਕੱਟੀਆਂ ਗਈਆਂ, 25 ਲੱਖ ਦਾ ਅੰਕੜਾ ਦੱਸਦੇ ਨੇ, ਕੀ ਉਹਨਾਂ ਸਾਰਿਆਂ ਨੂੰ ਰੱਦ ਕੀਤਾ ਜਾਊਗਾ, ਕੀ ਦੁਬਾਰੇ ਤੋਂ ਮੈਂਬਰਸ਼ਿਪ ਕਰੀ ਜਾਊਗੀ? ਸੋ ਇਹ ਤਮਾਮ ਸਵਾਲ ਨੇ। ਇਹਦੇ 'ਚ ਹੁਣ ਜਥੇਦਾਰ ਸਾਹਿਬ ਦੀ ਭੂਮਿਕਾ ਕੀ ਰਹਿੰਦੀ ਆ, ਉਹਦੇ ਤੇ ਵੀ ਸਭ ਦੀਆਂ ਨਜ਼ਰਾਂ ਕੇਂਦਰਿਤ ਹੋਈਆਂ ਹੋਈਆਂ। ਜਥੇਦਾਰ ਸਾਹਿਬ ਵਿਦੇਸ਼ ਗਏ ਨੇ, ਕਿਉਂ ਗਏ ਨੇ, ਇੰਗਲੈਂਡ ਦੇ ਵਿੱਚ ਕੀ ਜ਼ਰੂਰੀ ਕੰਮ ਸੀ, ਜਾਂ ਮਤਲਬ ਜਿਹੜੀ ਸਥਿਤੀ ਬਣੀ ਹੋਈ ਆ ਪੰਜਾਬ ਦੇ ਵਿੱਚ ਉਹ ਉਸ ਸਥਿਤੀ ਦਾ ਉਹ ਕੀ ਨਿਚੋੜ ਲੱਭਦੇ ਨੇ, ਦੇਖਦੇ ਆ ਜੀ।
ਇਹ ਦਿੱਲੀ ਦਾ ਜਿਹੜਾ ਵਿਧਾਇਕ ਆ ਅਮਾਨਤੁੱਲਾ, ਇਹ ਵੱਡਾ ਪਰਿਵਾਰ ਆ, ਪੈਸੇ ਵਾਲਾ ਪਰਿਵਾਰ ਆ, ਇੱਕ ਵੱਡੀ ਕੰਸਟਰਕਸ਼ਨ ਕੰਪਨੀ ਆ ਦਿੱਲੀ 'ਚ, ਇਹਦੇ ਤੇ ਛਾਪੇਮਾਰੀ ਹੋ ਰਹੀ ਹੈ ਜੀ।
ਇਹਦੇ ਤੇ ਛਾਪੇਮਾਰੀ ਹੋ ਰਹੀ ਹੈ ਜੀ। ਅਸਲ ਦੇ ਵਿੱਚ ਅਜੇ ਤਾਂ ਵਿਚਾਰਿਆਂ ਨੂੰ ਜਿੱਤਿਆਂ ਨੂੰ 2 ਦਿਨ ਹੋਏ ਆ, ਦਿੱਲੀ ਦੀਆਂ ਚੋਣਾਂ ਲੰਘੀਆਂ ਨੂੰ 3 ਦਿਨ ਨਹੀਂ ਹੋਏ ਔਰ ਇਹ ਛਾਪੇਮਾਰੀ ਵੀ ਸ਼ੁਰੂ ਕਰਤੀ। ਤੋ ਇਹ ਨਾ ਅਸਲ ਦੇ ਵਿੱਚ ਭਾਜਪਾ ਵਾਲੇ ਵੀ ਹੱਥ ਧੋ ਕੇ ਮਗਰ ਪਏ ਹੋਏ ਆ ਆਮ ਆਦਮੀ ਪਾਰਟੀ ਵਾਲਿਆਂ ਦੇ। ਪਹਿਲਾਂ ਵੀ ਇਹਨਾਂ ਨੇ ਚੋਣਾਂ ਤੋਂ ਪਹਿਲਾਂ ਜੇ ਜਮਨਾ ਬਾਰੇ ਕੇਜਰੀਵਾਲ ਨੇ ਬਿਆਨ ਦਿੱਤਾ, ਹਰਿਆਣੇ 'ਚ FIR, ਆਤਸ਼ੀ ਨੇ ਇੱਕ ਬਿਆਨ ਦਿੱਤਾ ਇੱਕ ਮਸਲੇ ਨੂੰ ਲੈ ਕੇ ਦਿੱਲੀ 'ਚ FIR, ਔਰ ਪਹਿਲਾਂ ਵੀ ਇਹਨਾਂ ਦੀ ਮਤਲਬ ਮਗਰ ਫੜੋ ਫੜੀ ਹੈ ਜਿਹੜੀ ਉਹ ਦਿੱਲੀ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਰਹੀ ਆ। ਹੁਣ ਫੇਰ ਜਿਹੜੀ ਸਥਿਤੀ ਹੈਗੀ ਉਹ ਇਸੇ ਰੂਪ ਦੀ ਬਣੀ ਹੋਈ ਆ। ਅਮਾਨਤੁੱਲਾ ਖਾਨ ਦੇ ਉੱਤੇ ਕੋਈ ਬਹੁਤਾ ਵੱਡਾ ਕੇਸ ਨਹੀਂ ਸੀ। ਇੱਕ ਵਿਅਕਤੀ ਹੈ ਗਿੱਲ ਸਾਹਿਬ, ਉਹਨੂੰ ਪੁਲਿਸ ਨੇ ਇੱਕ ਕੇਸ 'ਚ ਗ੍ਰਿਫਤਾਰ ਕਰਨਾ ਸੀਗਾ ਇਲੈਕਸ਼ਨ ਦੇ ਦੌਰਾਨ, ਉਹ ਅਮਾਨਤੁੱਲਾ ਖਾਨ ਕੋਲੇ ਆ ਗਿਆ। ਇਹਨੇ ਕਹਿਤਾ ਕਿ ਵੀ ਨਹੀਂ, ਇਹਨੂੰ ਅਰੈਸਟ ਨਹੀਂ ਕਰਨਾ, ਇਹਨੇ ਉਹਨੂੰ ਬਚਾਤਾ ਪੁਲਿਸ ਦੀ ਗ੍ਰਿਫਤਾਰੀ ਤੋਂ। ਉਹਦੀ FIR ਇਸ MLA ਦੇ ਉੱਤੇ ਜਿਹੜੀ ਦਰਜ ਕਰਤੀ ਵੀ ਤੂੰ ਕਿਉਂਕਿ ਉਹ ਬੰਦਾ ਸਾਡੀ ਗ੍ਰਿਫਤ ਚੋਂ ਭਜਾਤਾ, ਇਸ ਕਰਕੇ ਤੂੰ ਡਿਊਟੀ 'ਚ ਵਿਘਨ ਪਾਇਆ, ਤੂੰ ਇੱਕ ਵਿਅਕਤੀ ਨੂੰ ਜਿਹਨੂੰ ਪੁਲਿਸ ਫੜਨ ਗਈ ਸੀ ਉਹਨੂੰ ਭਜਾਇਆ, ਇਸ ਕਰਕੇ ਅਸੀਂ ਹੁਣ ਤੇਰੇ ਤੇ FIR launch ਕਰਦੇ ਹਾਂ ਜੀ।
ਅੱਛਾ ਜੀ, ਥਾਣਾ ਭੀਖੀਵਿੰਡ ਜਮਾਂ ਹੀ ਬਾਰਡਰ ਤੇ ਕਿਹੜਾ IPS ਬਣੀ ਫਿਰਦਾ ਸੀ ਅਫਸਰ, ਨਕਲੀ ਜਮਾਂ ਹੀ?
ਕੁੜੀ ਸੀਗੀ ਜੀ, ਗੱਡੀ 'ਚ ਜਾਂਦੀ ਸੀ, ਵਰਦੀ ਪਾਈ ਹੋਈ ਸੀ, IPS ਵਾਲੇ ਸਟਾਰ ਲੱਗੇ ਹੋਏ ਸੀ।
ਹੂੰ
ਪੁਲਿਸ ਵਾਲਿਆਂ ਨੇ ਨਾਕੇ ਤੇ ਘੇਰੀ ਗੱਡੀ, ਨਾਕੇ ਤੇ ਘੇਰੀ, ਕਹਿੰਦੇ ਸਟਾਰ ਨਹੀਂ ਦੀਂਹਦੇ?
ਹੂੰ ਹੂੰ
ਕਹਿੰਦੇ ਸਲੂਟ ਮਾਰਿਆ ਹੋਊ। ਕਹਿੰਦੇ ਹਾਂਜੀ ਮੈਡਮ। ਕਹਿੰਦੀ ਮੈਂ IPS ਅਫਸਰ ਹਾਂ, ਪਰੇ ਹੋ ਜਾਓ। ਉਹ ਉਹਨਾਂ ਨੂੰ ਸ਼ੱਕ ਹੋ ਗਿਆ, ਸ਼ੱਕ ਹੋ ਗਿਆ ਜਾਂ ਤਾਂ ਕਿ ਸਾਹਿਬ ਗੱਡੀ ਛੋਟੀ ਹੋਊਗੀ, ਨਹੀਂ ਸ਼ੱਕ ਛੇਤੀ ਕੀਤਿਆਂ ਕਾਹਨੂੰ ਹੁੰਦਾ, ਜਾਂ ਐਂ ਉਹਨਾਂ ਨੂੰ ਲੱਗਿਆ ਹੋਣਾ ਵੀ ਗਨਮੈਨ ਹੈ ਨਹੀਂ ਨਾਲ ਕੋਈ, ਜਾਂ ਕਈ ਵਾਰ ਓਵਰ ਐਕਟਿੰਗ ਵੀ ਕਰਤੀ ਹੋਵੇਗੀ।
ਹੂੰ ਹੂੰ
ਸ਼ੱਕ ਹੋਇਆ, ਉਹਨਾਂ ਨੇ ਕਿਹਾ ਮੈਡਮ I card ਦਿਖਾਓ। ਕਹਿੰਦੇ ਵੀ I card ਨਹੀਂ IPS ਅਫਸਰ ਰੱਖਦੇ ਹੁੰਦੇ। ਉਹ ਕਹਿੰਦੇ ਜੀ ਥੱਲੇ ਆ ਜਾਓ ਇੱਕ ਵਾਰ। ਵਰਦੀ ਪਾਈ ਹੋਈ ਸੀ। ਜਦੋਂ ਗਿੱਲ ਸਾਹਿਬ ਥੋੜੀ ਪੁੱਛ ਕੇ ਕੀਤੀ, ਜਾਂਚ ਕੀਤੀ, ਪਤਾ ਲੱਗਿਆ ਵੀ ਨਾ ਤਾਂ ਇਹ IPS ਅਫਸਰ ਹੈ, ਨਾ ਇਹ ਪੁਲਿਸ ਮੁਲਾਜ਼ਮ ਹੈ, ਇਹ ਤਾਂ ਐਵੇਂ ਹੀ ਵਰਦੀ ਸਮਾ ਕੇ ਪਾ ਕੇ ਰੋਹਬ ਝਾੜਦੀ ਫਿਰਦੀ ਹੈ। ਹੁਣ ਉਹਦੇ ਤੇ FIR ਦਰਜ ਹੋ ਗਈ ਹੈ ਜੀ, ਜਾਂਚ ਚੱਲ ਰਹੀ ਹੈ ਵੀ ਮਸਲਾ ਕੀ ਹੈ ਜੀ।
ਹੂੰ। ਅੱਛਾ ਜੀ, ਨਾਲ ਦੱਸਿਓ ਵੀ BBMB ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹਨਾਂ ਨੇ ਹੈੱਡ ਵਰਕਸ ਜਿਹੜੇ ਨੇ ਉਹਨਾਂ ਦੇ ਕੰਟਰੋਲ 'ਚ, ਉਹਨਾਂ ਤੇ ਸੈਂਸਰ ਲਾਤੇ ਕਾਹਦੇ?
ਦੇਖੋ ਜੀ, ਇਹ BBMB ਹੈ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਇਹਦੇ ਚੋਂ ਪੰਜਾਬ ਨੂੰ ਲਗਾਤਾਰ ਬਾਹਰ ਕੀਤਾ ਜਾ ਰਿਹਾ। ਹਿਮਾਚਲ ਇਹਦੇ ਤੇ ਆਪਣਾ ਹੱਕ ਜਤਾਈ ਕਰ ਰਿਹਾ, ਹਰਿਆਣਾ ਇਹਦੇ ਤੇ ਆਪਣੀ ਹੱਕ ਜਤਾਈ ਹੈ ਜਿਹੜੀ ਉਹ ਕਰ ਰਿਹਾ ਹੈਗਾ। ਔਰ ਇਹ ਜਿਹੜਾ BBMB Bhakra Beas management board ਆ, ਉਹਨੇ ਚੁੱਪ ਚਪੀਤੇ ਪੰਜਾਬ ਦੇ ਜਿਹੜੇ ਹੈੱਡ ਵਰਕਸ ਨੇ ਉਹਨਾਂ ਤੇ ਨਹਿਰੀ ਪਾਣੀ ਮਾਪਣ ਵਾਲੇ ਆਧੁਨਿਕ ਸੈਂਸਰ ਲਾਤੇ ਜੀ। ਗਿੱਲ ਸਾਹਿਬ, ਇਹ ਸੈਂਸਰ ਨੇ ਜਿਹੜੇ ਅਸਲ 'ਚ ਡਿਵਾਈਸ ਨੇ, ਜਿਹੜੇ ਜਿੰਨਾ ਪਾਣੀ BBMB ਰਾਹੀਂ ਪੰਜਾਬ ਨੂੰ ਆਉਂਦਾ ਉਹਦੇ ਤੇ ਨਜ਼ਰ ਰੱਖਦੇ ਨੇ, ਮਿਣਦੇ ਨੇ ਪਾਣੀ।
ਹੂੰ
ਇਹ ਇਹੋ ਜਿਹੇ ਸੈਂਸਰ ਨੇ ਇਹ ਵੀ ਕਿੰਨਾ ਮੀਟ੍ਰਿਕ ਟਨ ਪਾਣੀ ਆ ਜਿਹੜਾ ਉਹ ਲੰਘ ਗਿਆ। ਔਰ ਇਹ ਜਿਹੜਾ ਹੈਗਾ ਇਹ ਕੌਮੀ ਹਾਈਡਰੋਲੋਜੀ ਪ੍ਰੋਜੈਕਟ ਦੇ ਜਿਹੜੇ ਫੰਡ ਨੇ ਉਹਦੇ ਤਹਿਤ BBMB ਇਸ ਪਾਸੇ ਕਦਮ ਚੱਕ ਰਿਹਾ। ਪੰਜਾਬ ਦੇ ਜਲ ਸਰੋਤ ਵਿਭਾਗ ਜਿਨ੍ਹਾਂ ਨੂੰ ਮਾਧੋਪੁਰ ਹੈੱਡਵਰਕਸ ਤੋਂ ਵੀ ਪਾਣੀ ਆਉਂਦਾ, ਉੱਥੇ ਸੈਂਸਰ ਲਾ ਦਿੱਤਾ ਗਿਆ ਹੈਗਾ। ਔਰ ਸਾਡਾ ਜਿਹੜਾ ਜਲ ਸਰੋਤ ਵਿਭਾਗ ਆ ਉਹਦੇ ਅਫਸਰਾਂ ਨੇ BBMB ਨਾਲ ਰਾਬਤਾ ਕੀਤਾ ਔਰ ਕਿਹਾ ਵੀ ਇਹ ਕੀ ਕੀਤਾ? ਉਹ ਕਹਿੰਦੇ ਜੀ ਇਹ ਤਾਂ ਅਸੀਂ ਚੈੱਕ ਕਰਨਾ ਵੀ ਤੁਹਾਨੂੰ ਪਾਣੀ ਕਿੰਨਾ ਜਾਂਦਾ। ਇਹਨਾਂ ਸੈਂਸਰਾਂ ਜ਼ਰੀਏ ਕਹਿੰਦੇ ਵੀ ਦੇਖਦੇ ਆ ਨਹਿਰ 'ਚ ਪਾਣੀ ਕਿੰਨਾ ਚੱਲ ਰਿਹਾ, ਉਹਦਾ ਸਾਰਾ ਡਾਟਾ ਆਨਲਾਈਨ ਹੁੰਦਾ। ਔਰ ਇਹ ਤੋਂ ਪਹਿਲਾਂ ਪਾਣੀ ਮਾਪਣ ਦਾ ਪੁਰਾਣਾ ਢੰਗ ਤਰੀਕਾ ਸੀਗਾ ਵੀ ਕਿੰਨਾ, ਉਹ ਜਿਹੜੇ ਆਮ ਨਿਸ਼ਾਨ ਜਿਹੇ ਲੱਗੇ ਹੁੰਦੇ ਆਪਾਂ ਨਹਿਰਾਂ ਤੇ ਵੀ ਦੇਖਿਆ, ਦਰਿਆਵਾਂ 'ਚ ਵੀ ਦੇਖਿਆ।
ਹੂੰ।
ਔਰ BBMB ਦੀ ਰੋਪੜ ਤੇ ਹਰੀਕੇ ਹੈੱਡ ਵਰਕਸ ਤੇ ਵੀ ਅਜਿਹੇ ਸੈਂਸਰ ਲਾਏ ਜਾਣ ਦੀ ਯੋਜਨਾ ਹੈ। ਇਸੇ ਤਰ੍ਹਾਂ ਭਾਖੜਾ ਮੇਨ ਲਾਈਨ ਦੇ ਉੱਤੇ ਸੈਂਸਰ ਲੱਗ ਰਹੇ ਨੇ ਜਿੱਥੋਂ ਮਤਲਬ ਪਾਣੀ ਜਿਹੜਾ ਆਉਂਦਾ ਗਾ। ਸੋ ਇਹ ਸਿੱਧੇ ਤੌਰ ਦੇ ਉੱਤੇ ਇੱਕ ਹਿਸਾਬ ਦਾ ਇਹਨਾਂ ਨੇ ਇਹ ਦਬਦਬਾ ਬਣਾਉਣਾ ਵੀ ਦੇਖੋ ਤੁਹਾਨੂੰ ਇੰਨਾ ਪਾਣੀ ਦਿੰਦੇ ਹਾਂ ਅਸੀਂ, ਤੁਹਾਨੂੰ ਇੰਨਾ ਪਾਣੀ ਆਉਂਦਾ। ਸੋ ਇਹ ਪਾਣੀਆਂ ਤੇ ਪੰਜਾਬ ਦਾ ਰਾਈਟ ਬਣਦਾ ਔਰ ਜਿਸ ਧਰਤੀ ਦੇ ਉੱਤੇ ਪਾਣੀ ਆਉਂਦੇ ਆ ਉਸ ਧਰਤੀ ਦਾ ਹੱਕ ਬਣਦਾ, ਕਿਉਂਕਿ ਨੁਕਸਾਨ ਵੀ ਸਾਡੇ ਕਰਦੇ ਨੇ, ਉਹ ਸਾਨੂੰ ਅਸਲ 'ਚ ਹੱਕ ਜਤਾਈ ਕਰ ਰਹੇ ਨੇ ਸਿੱਧੇ ਤੌਰ ਤੇ ਉੱਤੇ ਜੀ।
ਸ਼੍ਰੀ ਗੁਰੂ ਰਵਿਦਾਸ ਦੇ ਪ੍ਰਕਾਸ਼ ਪੁਰਬ ਸੰਬੰਧੀ ਸਮਾਗਮ ਚੱਲ ਰਹੇ ਨੇ ਪੰਜਾਬ 'ਚ ਜੀ।
ਜੀ ਗਿੱਲ ਸਾਹਿਬ, ਹੁਣ ਵੀ ਆਪਾਂ ਜਦੋਂ ਗੱਲ ਕਰ ਰਹੇ ਹਾਂ ਤਾਂ ਪਟਾਕੇ ਜਿਹੜੇ ਨੇ ਉਹ ਚੱਲਣੇ ਸ਼ੁਰੂ ਹੋ ਗਏ, ਕਿਉਂਕਿ 12 ਵੱਜ ਚੁੱਕੇ ਨੇ ਔਰ ਸ੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਹੈਗਾ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਪੰਜਾਬ ਦੇ ਵਿੱਚੋਂ, ਜਲੰਧਰ ਦੇ ਵਿੱਚੋਂ ਖਾਸ ਕਰਕੇ ਟ੍ਰੇਨਾਂ ਦੀਆਂ ਟ੍ਰੇਨਾਂ ਭਰ ਕੇ ਜਿਹੜੀਆਂ ਉਹ ਜਾ ਰਹੀਆਂ ਨੇ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆ ਜਿਹੜੇ, ਉਹ ਦੱਸਿਆ ਜਾ ਰਿਹਾ ਹੈਗਾ ਕਿ ਸ੍ਰੀ ਗੁਰੂ ਰਵਿਦਾਸ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਪੰਜਾਬ ਦੇ ਵਿੱਚੋਂ ਗਏ ਨੇ। ਔਰ ਪੰਜਾਬ ਦੇ ਵਿੱਚ ਵੀ ਭਲਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਜਿਹੜਾ ਜਲੰਧਰ ਦੀ ਬੂਟ ਮੰਡੀ ਹੈ, ਉੱਥੇ ਇੱਕ ਸਮਾਗਮ ਜਿਹੜਾ ਹੈਗਾ ਸਟੇਟ ਲੈਵਲ ਦਾ ਉਹ ਕੀਤਾ ਜਾ ਰਿਹਾ ਹੈਗਾ। ਸੋ ਇਹ ਕਾਫੀ ਵੱਡੀ ਪੱਧਰ ਦੇ ਉੱਤੇ ਮਨਾਇਆ ਜਾ ਰਿਹਾ ਜੀ। ਜੀ
ਚੰਦ ਭਾਨ ਦੇ ਵਿੱਚ ਜਿਹੜਾ ਫੜੋ ਫੜਾਈ ਕੀਤੀ ਸੀ ਪੁਲਿਸ ਨੇ, ਉਹਦਾ ਕੀ ਬਣਿਆ ਜੀ?
ਦੇਖੋ ਜੀ, ਜਿਹੜੀ ਚੰਦ ਭਾਨ ਦੇ ਵਿੱਚ ਉੱਥੋਂ ਦੇ MLA ਦੇ ਇਸ਼ਾਰੇ ਦੇ ਉੱਤੇ ਪੁਲਿਸ ਦੇ ਵੱਲੋਂ ਮਹਿਲਾ ਸਰਪੰਚ ਜਿਹੜੀ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਹੈ, ਉਹਦੇ ਪਤੀ ਸਮੇਤ 40 ਦੇ ਲਗਭਗ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਸੀ ਔਰ 80 ਦੇ ਲਗਭਗ ਪਿੰਡ ਵਾਸੀਆਂ ਦੇ ਉੱਤੇ FIR ਦਰਜ ਹੋਈ। ਉਦੋਂ ਬਾਅਦ ਇਹ ਮਸਲਾ ਬਹੁਤ ਭਖ ਗਿਆ ਸੀ। ਮਸਲਾ ਇਸ ਰੂਪ ਦੇ ਵਿੱਚ ਭਖ ਗਿਆ ਸੀ, ਪੁਲਿਸ ਨੇ ਨਾਲੇ ਤਾਂ ਮਜ਼ਦੂਰ ਕੁੱਟੇ ਇੱਕ ਵਿਅਕਤੀ ਦੇ ਪਿੱਛੇ ਲੱਗ ਕੇ, ਨਾਲੇ ਉਹਨਾਂ ਦੇ ਘਰਾਂ ਦੀ ਭੰਨ ਤੋੜ ਕੀਤੀ, ਉਹਨਾਂ ਦੇ ਮਤਲਬ ਮੋਟਰਸਾਈਕਲ ਭੰਨ ਤੇ, ਕਈ ਬੱਚਿਆਂ ਦੇ ਮਤਲਬ ਪਿਸ਼ਾਬ ਰਾਹੀਂ ਜਿਹੜਾ ਖੂਨ ਆ ਰਿਹਾ, ਬਲੱਡ ਆ ਰਿਹਾ, ਕਈਆਂ ਦੀਆਂ ਹੱਡੀਆਂ ਟੁੱਟ ਗਈਆਂ, ਕਿਸੇ ਦੀ ਲੱਤ, ਕਿਸੇ ਦੀ ਬਾਂਹ। ਪੁਲਿਸ ਨੇ ਲਾਠੀ ਚਾਰਜ ਬਹੁਤ ਭੈੜਾ ਕੀਤਾ, ਇੱਟਾਂ ਵੀ ਚੱਲੀਆਂ ਦੋਨੇ ਪਾਸਿਆਂ ਤੋਂ, ਇਹਦੇ 'ਚ ਵੀ ਕੋਈ ਦੋ ਰਾਵਾਂ ਨਹੀਂ। ਲੇਕਿਨ ਕੁਝ ਵੀਡੀਓ ਵਾਇਰਲ ਹੋਈਆਂ ਸੀ ਜਿਹਦੇ 'ਚ ਪਿੰਡ ਦੇ ਕੁਝ ਵਿਅਕਤੀ ਨੇ ਜਿਹੜੇ ਉਹ ਗੋਲੀਆਂ ਚਲਾਉਂਦੇ ਨਜ਼ਰ ਆ ਰਹੇ ਸੀ ਵੀਡੀਓਜ਼ ਦੇ ਵਿੱਚ। ਉਦੋਂ ਬਾਅਦ ਮਜ਼ਦੂਰ ਜਥੇਬੰਦੀਆਂ, ਬਹੁਜਨ ਸਮਾਜ ਪਾਰਟੀ, ਦਲਿਤ ਭਾਈਚਾਰੇ ਨਾਲ ਸੰਬੰਧਿਤ ਜਥੇਬੰਦੀਆਂ ਵੱਲੋਂ ਵੱਡਾ ਕੀਤਾ ਗਿਆ ਔਰ ਉਹਨਾਂ ਨੇ ਫਰੀਦਕੋਟ ਦੇ ਵਿੱਚ ਇਸ ਗੱਲ ਨੂੰ ਉਭਾਰਿਆ ਕਿ ਚੰਦਭਾਨ ਪਿੰਡ ਦੇ ਵਿੱਚ ਪੁਲਿਸ ਨੇ ਧੱਕੇਸ਼ਾਹੀ ਮਜ਼ਦੂਰਾਂ ਦੇ ਨਾਲ ਕੀਤੀ ਹੈ, ਦਲਿਤ ਭਾਈਚਾਰੇ ਨਾਲ ਧੱਕਾ ਹੋਇਆ। ਉਦੋਂ ਬਾਅਦ ਪੁਲਿਸ ਦੇ ਵੱਲੋਂ ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਜੀ, ਜਿਹਦੇ ਵਿੱਚ ਗਿੱਲ ਸਾਹਿਬ ਇਹ ਸੀਗਾ ਕਿ ਜਿੰਨੇ ਗ੍ਰਿਫਤਾਰ ਕੀਤੇ ਮਜ਼ਦੂਰ ਨੇ ਸਾਰੇ ਰਿਹਾ ਕੀਤੇ ਜਾਣਗੇ। ਉਹ ਅੱਜ ਸਾਰੇ ਰਿਹਾ ਕਰਤੇ ਜੀ ਜੇਲ੍ਹ ਤੋਂ। ਦੂਜੀ ਮੰਗ ਸੀ ਕਿ ਜਿਹੜਾ SHO ਸੀਗਾ ਉਹਨੂੰ ਲਾਈਨ ਹਾਜ਼ਰ ਕਰਕੇ ਫਰੀਦਕੋਟ ਭੇਜਿਆ ਜਾਊ, ਉਹ ਭੇਜਤਾ ਸੀ ਕੱਲ੍ਹ ਹੀ, SHO line ਹਾਜ਼ਰ ਕੀਤਾ, ਫਰੀਦਕੋਟ ਭੇਜਤਾ ਪੁਲਿਸ ਲਾਈਨ ਦੇ ਵਿੱਚ। ਤੀਜੀ ਮੰਗ ਜਿਹੜੀ ਪੁਲਿਸ ਨੇ ਅੱਜ ਮੰਨੀ ਕਿ ਜਿਹੜੇ ਵਿਅਕਤੀ ਵੀਡੀਓਜ਼ ਦੇ ਵਿੱਚ ਵੀਡੀਓ ਕਲਿੱਪਾਂ ਜਿਹੜੀਆਂ ਵਾਇਰਲ ਹੋਈਆਂ ਗੋਲੀਆਂ ਚਲਾ ਰਹੇ ਨੇ ਰਫਲਾਂ ਦੇ ਨਾਲ, ਉਹਨਾਂ ਦੇ ਖਿਲਾਫ FIR ਦਰਜ ਹੋਊ, ਉਹਨਾਂ ਖਿਲਾਫ FIR ਹੈ ਜਿਹੜੀ ਉਹ ਦਰਜ ਹੋ ਗਈ। ਉਹ ਮਸਲਾ ਬਹੁਤ ਛੋਟਾ ਸੀ, ਪਾਣੀ ਦੀ ਨਿਕਾਸੀ ਦਾ ਮਸਲਾ ਸੀ, ਪਿੰਡ ਦਾ ਪਰ ਭਾਈਚਾਰਕ ਮਸਲਾ ਸੀਗਾ, ਬਹਿ ਕੇ ਹੱਲ ਹੋਣ ਵਾਲਾ ਸੀ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮਸਲੇ ਨੂੰ ਹੱਲ ਨਹੀਂ ਕੀਤਾ ਗਿਆ, ਸਰਕਾਰ ਵੱਲੋਂ ਹੱਲ ਨਹੀਂ ਹੋਇਆ, ਜਿਹਦੇ ਕਰਕੇ ਇਹ ਟਕਰਾਅ ਵਧਿਆ। ਹੁਣ ਵੀ ਇਹਨੂੰ ਭਾਈਚਾਰਕ ਤੌਰ ਦੇ ਉੱਤੇ ਹੱਲ ਕਰਨਾ ਬਣਦਾ ਸੀ ਜੀ।
ਤੇ ਇਹ ਦੱਸਿਓ ਵੀ ਅਮਰੀਕਾ ਦੇ ਵਿੱਚੋਂ ਕਿੰਨੇ ਕੁ ਜਣੇ ਹੁਣ ਹੋਰ ਆ ਰਹੇ ਨੇ ਵਾਪਸ ਗੈਰ ਕਾਨੂੰਨੀ ਪ੍ਰਵਾਸੀ, ਤੇ ਪੰਜਾਬੀ ਕਿੰਨੇ ਕੁ ਬਾਹਰ ਹਲੇ ਤੁਰੇ ਜਾ ਰਹੇ ਨੇ?
ਦੇਖੋ ਗਿੱਲ ਸਾਹਿਬ, ਅਮਰੀਕਾ ਦੇ ਵਿੱਚੋਂ ਜਦੋਂ ਤੋਂ ਉਹ ਜਹਾਜ਼ ਜਿਹੜਾ ਹੈਗਾ ਉਹ ਚਾਰ ਭਾਰਤੀਆਂ ਨੂੰ ਲੈ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਹਵਾਈ ਅੱਡੇ ਤੇ ਉਤਰਿਆ, ਹਾਲਾਂਕਿ ਉਸ ਗਿਣਤੀ ਸਾਡੇ ਪੰਜਾਬੀਆਂ ਦੀ 30 ਸੀ, ਗੁਜਰਾਤ ਵਾਲੇ ਤੇ ਹਰਿਆਣੇ ਵਾਲੇ 33-33 ਸੀ, ਪਰ ਉਦੋਂ ਤੋਂ ਪੰਜਾਬ ਦੇ ਲੋਕ ਸਹਿਮੇ ਹੋਏ ਨੇ। ਜਿਨ੍ਹਾਂ ਦੇ ਬੱਚਿਆਂ ਨੇ ਲਾਸਟ ਈਅਰ ਵੀ ਜਿਹੜੀ ਸਿਆਸੀ ਸ਼ਰਨ ਲਈ ਆ, ਅਸਾਲਮ ਲਈ ਆ, ਉਹ ਵੀ ਡਰੇ ਹੋਏ ਨੇ ਵੀ ਕਿਤੇ ਰੱਦ ਹੋ ਕੇ ਕਿਤੇ ਜਹਾਜ਼ ਚੜ੍ਹ ਕੇ ਨਾ ਆ ਜੇ। ਔਰ ਸਥਿਤੀ ਇਹ ਹੈ ਕਿ ਹਰ ਰੋਜ਼ ਪੰਜਾਬ ਦੇ ਵਿੱਚ ਕੁਝ ਫੇਕ ਨਿਊਜ਼ ਵੀ ਚੱਲਦੀਆਂ ਨੇ, ਚੱਲਦੀਆਂ ਵੀ ਅੱਜ ਛਾਪਾ ਪੈ ਗਿਆ ਪੰਜਾਬੀ ਰੈਸਟੋਰੈਂਟ ਦੇ ਉੱਤੇ, ਅੱਜ ਪੰਜਾਬੀਆਂ ਦੇ ਘਰਾਂ ਤੇ ਛਾਪੇਮਾਰੀ ਹੋ ਗਈ, ਮਤਲਬ ਇਦਾਂ ਦੀਆਂ ਫੇਕ ਅਫਵਾਹਾਂ ਉੱਡਦੀਆਂ ਤਾਂ ਮਾਪਿਆਂ ਦੇ ਦਿਲ ਮੈਂ ਦੇਖ ਰਿਹਾ ਕਿ ਸਹਿਮੇ ਪਏ ਆ। ਸੋ ਇਹ ਪੰਜਾਬ ਦੇ ਵਿੱਚ ਹੁਣ ਇਹੀ ਜਾਣਕਾਰੀ ਮਿਲ ਰਹੀ ਹੈ ਜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ 1000 ਤੋਂ ਵੱਧ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਲੈ ਕੇ ਜਹਾਜ਼ ਫੇਰ ਆ ਰਿਹਾ। ਔਰ ਇਸੇ ਦਰਮਿਆਨ ਜਿਹੜੇ ਅੰਕੜੇ, ਕਿਉਂਕਿ ਅੰਕੜਿਆਂ ਦੀ ਚਰਚਾ ਵੀ ਹੁਣ ਜਿਹੜੀ ਉਹ ਚੱਲ ਪਈ ਹੈ, ਅੰਕੜੇ ਸਾਹਮਣੇ ਆ ਰਹੇ ਨੇ ਕਿ 2023 ਦੇ ਦੌਰਾਨ 2,16,000 ਤੋਂ ਵੱਧ ਭਾਰਤੀਆਂ ਨੇ ਆਪਣੀ ਭਾਰਤੀ ਨਾਗਰਿਕਤਾ ਛੱਡ ਕੇ ਕਿਸੇ ਹੋਰ ਦੇਸ਼ ਦੀ ਨਾਗਰਿਕਤਾ ਲਈ ਹੈ। ਹਾਲਾਂਕਿ 2020 'ਚ ਇਹ ਅੰਕੜਾ 85,256 ਸੀ, 21 'ਚ 1,63,370 ਸੀ, 22 'ਚ 2,25,620 ਭਾਰਤੀਆਂ ਨੇ ਨਾਗਰਿਕਤਾ ਛੱਡੀ ਸੀ ਔਰ 23 ਦੇ ਵਿੱਚ ਇਹ ਸਥਿਤੀ। ਪੰਜਾਬੀਆਂ ਦੀ ਗਿਣਤੀ ਵੀ ਘੱਟ ਨਹੀਂ ਹੈ ਸਾਡੇ ਪੰਜਾਬੀ, ਕਿਉਂਕਿ ਇੱਥੇ ਰੁਜ਼ਗਾਰ ਦੀ ਘਾਟ ਹੈ। ਸਾਡੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ, ਚਾਹੇ ਉਹ ਅਕਾਲੀ ਦਲ ਭਾਜਪਾ ਦੀ ਸੀ, ਚਾਹੇ ਉਹ ਕਾਂਗਰਸ ਦੀ ਸੀ, ਚਾਹੇ ਆਹ 3 ਸਾਲ ਵਾਲੇ ਹੋ ਗਏ ਹੁਣ ਜਿਹੜੇ ਕਹਿੰਦੇ ਅੰਗਰੇਜ਼ ਇੱਥੇ ਨੌਕਰੀਆਂ ਕਰਨ ਆਇਆ ਕਰਨਗੇ, ਲੇਕਿਨ ਸਾਡੇ ਪੰਜਾਬ ਦੇ ਵਿੱਚੋਂ ਵੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਪ੍ਰਵਾਸ ਕਰ ਰਹੇ ਨੇ। ਪੰਜਾਬ ਦੇ ਵਿੱਚੋਂ ਪ੍ਰਵਾਸ ਲਗਾਤਾਰ ਹੋ ਰਿਹਾ ਹੈਗਾ। ਪੰਜਾਬ ਦੇ 28,117 ਲੋਕਾਂ ਨੇ ਇੱਕ ਸਾਲ ਦੇ ਵਿੱਚ ਆਪਦੇ ਪਾਸਪੋਰਟ ਨੇ ਜਿਹੜੇ ਇੰਡੀਅਨ ਸੀ ਉਹ ਛੱਡ ਕੇ ਕਿਸੇ ਹੋਰ ਦੇਸ਼ ਦੇ ਲੈ ਲਏ। ਗੁਜਰਾਤ ਤੀਜੇ ਨੰਬਰ ਦੇ ਉੱਤੇ ਹੈ, ਦਿੱਲੀ ਹਾਲਾਂਕਿ ਪੰਜਾਬ ਤੋਂ ਵੀ ਵੱਧ ਹੈ, ਸੋ ਦਿੱਲੀ ਦੇ ਵਿੱਚੋਂ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਨਾਗਰਿਕਤਾ ਛੱਡ ਰਹੇ ਨੇ। ਖੈਰ, ਸਾਡੇ ਪ੍ਰਧਾਨ ਮੰਤਰੀ ਜੀ ਹੁਣ ਇਸ ਵਕਤ ਜਿਹੜੇ ਉਹ ਫਰਾਂਸ ਦੌਰੇ ਦੇ ਉੱਤੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਭਲਕੇ ਅਮਰੀਕਾ ਜਾਣਗੇ। ਉਹਨਾਂ ਦੇ ਦੌਰੇ ਤੋਂ ਪਹਿਲਾਂ ਗਿੱਲ ਸਾਹਿਬ, ਅਮਰੀਕਾ ਨੇ ਕੁਝ ਠੰਡਾ ਛਿੜਕਣਾ ਸ਼ੁਰੂ ਕਰਤਾ। ਉਹ ਠੰਡਾ ਐ ਨਹੀਂ ਛਿੜਕ ਰਹੇ ਕਿ ਸਾਡੇ ਜਿਹੜੇ ਕੱਚੇ ਕਾਮੇ ਨੇ ਉੱਥੇ ਜਾਂ ਜਿਨ੍ਹਾਂ ਨੂੰ ਉਹ ਗੈਰ ਕਾਨੂੰਨੀ ਕਹਿੰਦੇ ਨੇ ਉਹਨਾਂ ਨੂੰ ਵੀ ਰਾਹਤ ਦੇ ਰਹੇ ਨੇ। ਅਡਾਨੀ ਨੂੰ ਰਾਹਤ ਦੇਤੀ, ਅਡਾਨੀ ਖਿਲਾਫ ਜਿਹੜੀ ਕਾਰਵਾਈ ਕੀਤੀ ਸੀਗੀ ਅਮਰੀਕਾ ਦੀ ਸਰਕਾਰ ਦੇ ਵੱਲੋਂ, ਉਹਦੇ ਵਿੱਚ ਇੱਕ ਵੱਡੀ ਰਾਹਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੌਰੇ ਤੋਂ ਪਹਿਲਾਂ ਟਰੰਪ ਹੋਰਾਂ ਨੇ ਜਿਹੜੀ ਉਹ ਦੇ ਦਿੱਤੀ ਆ, ਜਿਹਦੇ ਵਿੱਚ ਇਹ ਸੀਗਾ ਕਿ ਇੱਕ ਰਿਸ਼ਵਤ ਦੇ ਮਾਮਲੇ ਦੇ ਵਿੱਚ ਜਿਹੜਾ ਜਾਂਚ ਦਾ ਮਸਲਾ ਸੀਗਾ, ਉਹ 1977 ਦਾ ਵਿਦੇਸ਼ੀ ਕਰਪਟ ਅਮਲ ਰੋਕੂ ਕਾਨੂੰਨ ਬਿਜ਼ਨਸ ਹਾਸਲ ਕਰਨ ਜਾਂ ਬਣਾਈ ਰੱਖਣ ਲਈ ਅਮਰੀਕੀ ਕੰਪਨੀਆਂ ਨੂੰ ਜਿਹੜਾ ਰਿਸ਼ਵਤ ਦੇਣ ਤੋਂ ਰੋਕਦਾ ਸੀਗਾ, ਤੇ ਹੁਣ ਉਹਦੇ ਤੇ ਰੋਕ ਲਾ ਦਿੱਤੀ ਆ। ਯਾਨੀ ਕਿ ਨਰਿੰਦਰ ਮੋਦੀ ਦੇ ਦੋਸਤ ਤੇ ਭਾਰਤ ਦੇ ਵੱਡੇ ਕਾਰਪੋਰੇਟ ਘਰਾਣੇ ਅਡਾਨੀ ਗਰੁੱਪ ਖਿਲਾਫ ਜਿਹੜਾ ਰਿਸ਼ਵਤ ਦਾ ਮਾਮਲਾ, ਉਹਦੇ ਵਿੱਚ ਰਾਹਤ ਆ ਜਿਹੜੀ ਅਮਰੀਕਾ ਦੇ ਰਾਸ਼ਟਰਪਤੀ ਨੇ ਪ੍ਰਧਾਨ ਮੰਤਰੀ ਦੀ ਫੇਰੀ ਤੋਂ ਪਹਿਲਾਂ ਦਿੱਤੀ ਆ। ਜੀ।
ਧੰਨਵਾਦ ਜੀ, ਤੇ ਕੱਲ੍ਹ ਨੂੰ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦੇ ਬਹੁਤ ਬਹੁਤ ਧੰਨਵਾਦ ਜੀ।
ਸਰ ਨਵਕਿਰਨ ਸਿੰਘ ਪੱਤੀ ਨਾਲ ਗੱਲਬਾਤ ਚੱਲ ਰਹੀ ਸੀ, ਪੱਤੀ ਸੇਖਵਾਂ ਬਰਨਾਲਿਓਂ, sponsor Think Insurance Parminder Singh Thind, Captain Meat Shop 6 ਲੋਕੇਸ਼ਨਾਂ, ਸਰਾਭਾ ਟਰੱਕ ਤੇ ਟ੍ਰੇਲਰ ਰਿਪੇਅਰ ਤੇ Light House Bar and Grill Abbotsford, Shuddh Vaishno Dhaba Surrey ਚ, Fast and Easy Renovation Abbotsford, Avatar Auto Care, A1 Gutters, gutter repair ਕਰਾਉਣੇ ਨੇ, ਫਲੈਸ਼ ਡੈਸ਼ ਇਲੈਕਟ੍ਰੀਕਲ ਸਪਲਾਈਜ਼। ਹੁਣੇ ਵਾਪਸ ਆ ਕੇ ਖਾਲਸਾ ਕ੍ਰੈਡਿਟ ਯੂਨੀਅਨ ਦੀ ਟੀਮ ਨਾਲ ਗੱਲਬਾਤ ਹੋਏਗੀ ਕਿ RRSP TFSA ਇਹ ਕੀ ਹੈ ਤੇ ਇਹ ਕਿਸ ਤਰ੍ਹਾਂ ਇਨਵੈਸਟ ਹੋ ਸਕਦਾ ਹੈ ਖਾਲਸਾ ਕ੍ਰੈਡਿਟ ਯੂਨੀਅਨ 'ਚ।
ਗੁਰਦਿਆਲ ਸਿੰਘ ਬਾਤ ਤੁਹਾਡੇ ਲਈ ਲੈ ਕੇ ਆਏ ਨੇ ਬਿਹਤਰੀਨ investment opportunity near South Surrey, White Rock, close to the border, with a combination of home and business. Invest ਕਰੋ 8 ਏਕਰਸ ਅਤੇ 100,000 ਸਕੁਅਰ ਫੀਟ ਦੀ ਗ੍ਰੀਨ ਹਾਊਸ ਨਰਸਰੀ ਬਿਜ਼ਨਸ ਵਿੱਚ and be your own boss. ਤੁਹਾਡੀ ਅਤੇ ਤੁਹਾਡੀ ਫੈਮਿਲੀ ਲਈ ਸੁਨਹਿਰਾ ਮੌਕਾ, ਜਿਹਦੇ ਵਿੱਚ ਨਰਸਰੀ ਦੇ ਨਾਲ-ਨਾਲ 5 bedroom house totally remodel with in-ground outdoor pool, retail shop, warehouse, private.